ਅੱਜ ਇਹਨਾਂ ਦੇ ਸਕੂਲ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੇ ਐਨੂਅਲ ਫੰਕਸ਼ਨ ਸੀ। ਆਏ ਆਂ, ਇਹਨਾਂ ਦੇ ਬੱਚਿਆਂ ਦੀ ਕਾਰਕਰਦਗੀ ਦੇਖੀ ਹੈ, ਕਲਚਰਲ ਪ੍ਰੋਗਰਾਮ ਦੇਖਿਆ, ਦੇਖ ਕੇ ਬਹੁਤ ਪ੍ਰਭਾਵਿਤ ਹੋਏ ਆਂ। ਔਰ ਇੱਕ ਵਿਸ਼ੇਸ਼ ਤੌਰ ਤੇ ਮੈਂ ਜਦੋਂ ਸੈਕਟਰੀ ਸਾਂ ਚੀਫ਼ ਖ਼ਾਲਸਾ ਦੀਵਾਨ ਦਾ 11 ਤੋਂ 14 ਤੱਕ, ਮੈਂ ਉਦੋਂ ਇੱਕ ਵਾਰੀ ਇਹ ਸਕੂਲ ਰੇਡ ਕੀਤਾ ਸੀ, ਵਿਜ਼ਿਟ ਕੀਤਾ ਸੀ, ਤੇ ਮੈਂ ਕੋਈ ਬਹੁਤਾ ਖੁਸ਼ ਨਹੀਂ ਸਾਂ। ਨਾ ਕੋਈ ਬਿਲਡਿੰਗ ਦੀ ਹਾਲਤ ਇਹੋ ਜਿਹੀ ਸੀ, ਨਾ ਸਟਾਫ ਨੂੰ ਮੈਂ ਵਰਕਿੰਗ 'ਚ ਦੇਖਿਆ। ਇੱਥੇ ਕੋਲ ਕੋਈ ਸਮਾਧ ਹੋਣੀ ਹੈ ਪੀਰ ਦੀ ਜਾਂ ਕੋਈ ਬਾਬਾ ਹੋਊ, ਉੱਥੇ ਸਾਰੇ ਗਏ ਸਨ ਬੱਚੇ, ਚਲੋ ਆ ਗਏ। ਤੇ ਅੱਜ ਮੈਂ ਦੇਖਿਆ ਬਿਲਡਿੰਗ ਦੀ ਬਹੁਤ ਕਾਇਆ ਕਲਪ ਹੋਈ ਹੈ। ਔਰ ਇਸ ਤੋਂ ਪਹਿਲਾਂ ਵੀ, ਅੱਜ ਤੋਂ ਕੋਈ 20 ਸਾਲ ਪਹਿਲਾਂ ਵੀ ਮੈਂ ਇਹਦਾ ਕਲਚਰਲ ਪ੍ਰੋਗਰਾਮ ਦੇਖਿਆ ਸੀ, ਬੜਾ ਸੋਹਣਾ ਸੀ। ਔਰ ਜਦੋਂ ਇਹ ਸਕੂਲ ਇੰਸਟਾਲ ਹੋਇਆ, ਚੀਫ਼ ਖ਼ਾਲਸਾ ਦੀਵਾਨ ਤੋਂ ਪਹਿਲਾਂ ਬੰਦਿਆਂ ਦੇ ਪ੍ਰਧਾਨ ਜੀ ਕਿਰਪਾਲ ਸਿੰਘ, ਮੈਂ, ਸੈਕਟਰੀ ਅਣਖੀ ਸਾਹਿਬ ਤੇ ਹੋਰ ਸਾਰੇ ਇਹਨਾਂ ਨੇ ਅਸੀਂ ਵਿਜ਼ਿਟ ਕਰਕੇ ਇਹ ਸਕੂਲ ਸ਼ੁਰੂ ਕਰਕੇ ਗਏ ਸੀ। ਅੱਜ ਇਹਨਾਂ ਦੀ ਸਟਰੈਂਥ ਮੇਰਾ ਖਿਆਲ ਹੈ ਕਿ 800 ਹੋਣੀ ਹੈ, ਕਿਉਂਕਿ ਇੰਨੀ ਕੁ ਇਹਨਾਂ ਨੇ ਤਰੱਕੀ ਕੀਤੀ ਹੈ। ਪਰ ਮੈਂ ਫਿਰ ਵੀ ਵਿਸ਼ ਕਰਦਾ ਕਿ 800 ਗਿਣਤੀ, 96 ਦਾ ਸਕੂਲ ਚਾਲੂ ਕੀਤਾ, ਬੜੀ ਘੱਟ ਹੈ। ਇਹ ਇਹਨਾਂ ਦੀ ਗਿਣਤੀ ਹੋਰ ਵਧਣੀ ਚਾਹੀਦੀ ਹੈ। ਪਰ ਬੱਚਿਆਂ ਦੀ ਕਾਰਕਰਦਗੀ ਤੋਂ ਇਹ ਮਹਿਸੂਸ ਹੈ ਕਿ ਅਧਿਆਪਕ ਨੇ ਪਰਸਨਲ ਪੇਨਜ਼ ਲਈਆਂ ਨੇ, ਬੱਚਿਆਂ ਨੂੰ ਤਿਆਰ ਕੀਤਾ। ਤੇ ਜਿਹੜੀ ਬੱਚਿਆਂ ਦੀ ਸਟੇਜ ਤੇ ਤਿਆਰੀ ਹੈ, ਇਹਦੀ ਇੱਕ ਹੋਰ ਵਿਲੱਖਣ ਇੰਪੋਰਟੈਂਸ ਹੈ। ਇੰਨੀ ਕਿਸੇ ਹੋਰ ਚੀਜ਼ ਦੀ ਇੰਪੋਰਟੈਂਸ ਨਹੀਂ ਪੜ੍ਹਾਈ ਦੇ ਵਿੱਚ, ਜਿੰਨੀ ਬੱਚੇ ਦੀ ਸਟੇਜ ਤੇ ਪ੍ਰੈਜੈਂਟੇਸ਼ਨ ਦੀ ਇੰਪੋਰਟੈਂਸ ਹੈ। ਕਿਉਂਕਿ ਸਾਡੀ ਇੱਕ ਟਾਰਗੇਟ ਐਜੂਕੇਸ਼ਨ ਦਾ ਕਿ ਬੱਚਿਆਂ ਨੂੰ ਅਸੀਂ ਹਾਰਮੋਨੀਅਸ ਡਿਵੈਲਪਮੈਂਟ ਕਰਨੀ ਹੈ ਸਕੂਲ ਦੇ ਵਿੱਚ, ਤਾਂ ਕਿ ਇੱਕ ਚੰਗੇ ਨਾਗਰਿਕ ਦੀ ਘਾਟ ਭਰੀ ਜਾ ਸਕੇ ਤੇ ਚੰਗੇ ਨਾਗਰਿਕ ਬਣ ਸਕਣ। ਉਹਨਾਂ 'ਚ ਇਹ ਵੀ ਇੱਕ ਪਾਰਟ ਹੈ ਜਿਹੜਾ ਸਟੇਜ ਤੇ ਐਕਟਿੰਗ ਦਾ, ਇਹ ਵੀ ਪਾਰਟ ਆਫ that development ਹੈ, that is part of that vision of the child, ਕਿਉਂਕਿ ਸਟੇਜ ਤੇ ਬੱਚਾ ਬੋਲਦਾ, ਉਹਦਾ ਝਾਕਾ ਲੱਥਦਾ, ਉਹਨੂੰ ਸੁਣਦਾ, ਉਹਨੂੰ ਉਹਦੇ ਘਰ ਦੇ ਜਾਂ ਆਂਢ ਗੁਆਂਢ ਜਾਂ ਮਾਂ ਬਾਪ ਜਦੋਂ ਦੱਸਦੇ ਨੇ ਕਿ ਤੂੰ ਬਹੁਤ ਸੋਹਣਾ, ਉਹਨੂੰ ਮੋਟੀਵੇਸ਼ਨ ਮਿਲਦੀ ਹੈ। ਉਹ ਤੋਂ ਬਾਅਦ ਉਹ ਇਸ ਪਾਸੇ ਨੂੰ ਹੋਰ ਤੁਰਦਾ। ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਪੰਜਵੀਂ ਜਮਾਤ 'ਚ ਜਦੋਂ ਪੜ੍ਹਦਾ ਸਾਂ ਤੇ ਗੁਰੂ ਅਰਜਨ ਸਾਹਿਬ ਦਾ ਉਦੋਂ ਗੁਰਪੁਰਬ ਸੀ ਤੇ ਅਖਬਾਰ ਪੰਜਾਬੀ ਅਜੀਤ ਆਈ ਤੇ ਉਹਦੇ 'ਚ ਇੱਕ ਕਵਿਤਾ ਆਈ ਸੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ, ਜਿਹੜੀ ਕਿ 8 ਕੁ 10 ਕੁ ਲਾਈਨਾਂ ਦੀ ਕਵਿਤਾ ਸੀ।
ਉਹ ਮੈਂ ਘਰੇ ਯਾਦ ਕਰ ਲਈ ਸਕੂਲ ਜਾਣ ਤੋਂ ਪਹਿਲਾਂ, ਤੇ ਫੰਕਸ਼ਨ ਸਟੇਜ 'ਚ ਜਾ ਕੇ ਉਹ ਮੈਂ ਪਹਿਲੀ ਵਾਰ ਮਾਈਕ 'ਤੇ ਖੜ੍ਹਾ ਹੋਇਆ ਸਾਂ, ਉਦੋਂ ਮੈਂ ਉਹ ਕਵਿਤਾ ਬੋਲੀ ਸੀ। ਉਸ ਤੋਂ ਬਾਅਦ ਇੰਨੀ ਦਾਤੇ ਨੇ ਮੇਰੇ ਬਖਸ਼ਿਸ਼ ਕੀਤੀ ਕਿ ਮੈਂ ਸਕੂਲ ਦਾ ਇੱਕ ਗੁੱਡ ਸਪੀਕਰ ਦਾ 10ਵੀਂ ਕਰਨ ਤੇ ਪ੍ਰਾਈਜ਼ ਲੈ ਕੇ ਸਕੂਲ ਚੋਂ ਨਿਕਲਿਆ। Good student, good speaker. ਮੈਂ ਤਾਂ ਇਹ ਕਹਿੰਦਾ ਕਿ ਇਹ ਪਾਰਟ ਆਫ ਲਾਈਫ ਹੈ ਬੱਚੇ ਦੀ ਡਿਵੈਲਪਮੈਂਟ ਵਾਸਤੇ, ਕਿਉਂਕਿ ਬੱਚੇ ਨੂੰ ਹੈਸੀਟੇਸ਼ਨ ਨਹੀਂ ਹੁੰਦੀ। ਮੈਂ ਇੱਕ ਸੈਲਫ ਮੇਡ ਬੰਦਾ ਹਾਂ। ਮੈਂ ਮੈਟ੍ਰਿਕ ਕਰਕੇ ਸਰਵਿਸ ਸ਼ੁਰੂ ਕੀਤੀ ਸੀ and I had never been to any college, ਲੇਕਿਨ ਮੈਂ ਹਾਈਲੀ ਕੁਆਲੀਫਾਈਡ ਹਾਂ। ਮੈਨੂੰ ਲੋਕਾਂ ਨੇ ਕਹਿਣਾ, "ਤੁਸੀਂ ਇੰਨਾ ਕਿਉਂ ਪੜ੍ਹਦੇ ਹੋ, ਇਹਦਾ ਕੀ ਫਾਇਦਾ?" ਉਹ ਗੱਲ ਡਿਵੈਲਪਮੈਂਟ ਦੀ ਤੇ ਪਰਸੋਨੀਫਿਕੇਸ਼ਨ ਦੀ ਆ ਜਾਂਦੀ। ਮੈਂ ਕਿਹਾ, ਮੈਂ ਇਸ ਕਰਕੇ ਪੜ੍ਹਦਾ ਕਿ ਜਦੋਂ ਕਿਤੇ ਮੈਂ ਸਮਾਜ 'ਚ ਖਲੋਤਾ ਹੋਵਾਂ ਨਾ, ਤੇ ਮੈਨੂੰ ਇਹ ਪਤਾ ਕਿ ਜਿੰਨੇ ਮੇਰੇ ਸਾਹਮਣੇ ਖਲੋਤੇ ਨੇ, ਮੇਰੇ ਤੋਂ ਘੱਟ ਪੜ੍ਹੇ ਹੋਏ ਨੇ, ਮੇਰੇ ਜਿੰਨੇ ਉਹ ਨਹੀਂ ਪੜ੍ਹੇ ਹੋਏ। ਇੱਕ ਤਾਂ ਮੈਂ ਇਸ ਕਰਕੇ, ਦੂਸਰਾ ਮੈਂ ਕਹਿਣਾ ਕਿ ਰੱਬ ਜੇ ਮੈਨੂੰ ਕੋਈ ਰਿਹਾਇਸ਼ ਬਖਸ਼ੇਗਾ, ਕੋਠੀ ਬਖਸ਼ੇਗਾ, ਤੇ ਮੇਰੀ ਨੇਮ ਪਲੇਟ ਡੈਕੋਰੇਟਿਵ ਹੋਵੇ, ਉਹ ਤੇ ਡਿਗਰੀ ਲਿਖੀ ਹੋਵੇ, ਪੜ੍ਹਨ ਵਾਲੇ ਨੂੰ ਜਾਪੇ ਕਿ ਇੱਥੇ ਕੋਈ ਰਹਿੰਦਾ। ਸੋ ਮੇਰਾ ਮਤਲਬ ਕਿ ਜੇ ਬੰਦਾ ਮਨ 'ਚ ਧਾਰ ਲਵੇ ਕਿ ਮੈਂ ਕੋਈ ਕਰਨਾ, ਉਹ ਕਰ ਗੁਜ਼ਰਦਾ ਤੇ ਦਾਤਾ ਉਹਦੇ ਨਾਲ ਹੈ, ਕਿਉਂਕਿ ਦਾਤੇ ਦੀ ਬਖਸ਼ਿਸ਼ ਨਾਲ ਸਭ ਕੁਝ ਹੁੰਦਾ। ਕਹਿੰਦੇ ਤੇ ਇਹੀ ਅਸੀਂ ਕਿ ਹੋਤਾ ਵਹੀ ਹੈ ਜੋ ਮਨਜ਼ੂਰ ਖੁਦਾ ਹੋਤਾ ਹੈ। ਪਰ ਜਦੋਂ ਤੁਹਾਡੇ ਮਨ 'ਚ ਲਾਲਸਾ, ਚਾਹਨਾ ਅਗਾਂਹ ਵਧਣ ਦੀ ਹੋਵੇ ਤੇ ਪਰਮਾਤਮਾ ਤੁਹਾਡੇ ਨਾਲ ਆਪ ਖਲੋਂਦਾ। ਕਹਿੰਦੇ ਨੇ, जो एक राह पे चले वो मंज़िल पे जा लगे, जो राहें बदलते गए उनकी राहों में कट गए। ਸੋ ਮੈਂ ਤੇ ਇਸ ਟਾਰਗੇਟ ਨੂੰ ਜ਼ਿੰਦਗੀ ਲੈ ਕੇ ਤੁਰਿਆ ਤੇ ਇਹੋ ਟਾਰਗੇਟ ਮੈਂ ਅੱਜ ਲਾਈਕ ਕੀਤਾ ਕਿ ਬੱਚਿਆਂ ਨੇ, ਜਿਨ੍ਹਾਂ ਨੇ, ਕਈਆਂ ਬੱਚਿਆਂ ਦੀ ਮੈਂ ਪਰਫਾਰਮੈਂਸ ਬਹੁਤ ਪਸੰਦ ਵੀ ਕੀਤੀ ਹੈ, ਤੇ ਮੈਂ ਇਹ ਦੇਖਿਆ ਕਿ ਉਹ ਬੱਚੇ ਅਗਾਂਹ ਵਧਣਗੇ ਔਰ ਉਹ ਨਿਰਾ ਬੋਲਣ ਦਾ ਨਹੀਂ, ਉਹਨਾਂ ਦੇ ਇਹ ਵੀ ਹੋਏਗਾ ਕਿ ਸਾਡੇ ਕੁਝ ਪੱਲੇ ਹੋਵੇ, ਸਾਨੂੰ ਕੁਝ ਆਉਂਦਾ ਹੋਵੇ, ਫਿਰ ਅਸੀਂ ਜਾ ਕੇ ਬੋਲ ਸਕਦੇ ਹਾਂ। ਇਹਦੇ ਨਾਲ ਉਹਨਾਂ ਨੂੰ ਇੰਟਰਨਲੀ ਮੋਟੀਵੇਸ਼ਨ ਮਿਲਦੀ ਹੈ ਪੜ੍ਹਨ ਵਾਸਤੇ, ਤੇ ਇੱਕ ਚੰਗੇ ਨਾਗਰਿਕ ਦੀ ਘਾੜਤ ਕਰਨ ਦਾ ਇਹ ਮੁੱਢ ਹੈ। ਜਿਵੇਂ ਮਾਲੀ ਨੂੰ ਬੀਜ ਦਾ ਪੈਕਟ ਦਿੱਤਾ ਜਾਏ ਤੇ ਉਹ ਲਾਉਂਦਾ ਹੈ, ਤੇ ਉਹਦੇ 'ਚ ਪਤਾ ਨਹੀਂ ਕਿੰਨੇ ਤਿਆਰ ਹੋਣੇ ਨੇ ਤੇ ਕਿੰਨੇ ਨਹੀਂ ਹੋਣੇ। ਉਹਨੇ ਉਹਨੂੰ ਆਬੋ ਹਵਾ, ਪਾਣੀ, ਹਵਾ ਸਭ ਕੁਝ ਦੇ ਕੇ ਤਿਆਰ ਕਰਨਾ। ਇਸੇ ਤਰ੍ਹਾਂ ਹੀ ਬੱਚੇ ਜਦੋਂ ਸਾਡੇ ਕੋਲ ਮਾਪੇ ਛੱਡ ਪ੍ਰੈਜ਼ੈਂਟੇਸ਼ਨ ਦੇ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਲਈ, ਇੱਕ ਚੰਗੇ ਨਾਗਰਿਕਾਂ ਦੀ ਘਾੜਤ ਘੜਨ ਦਾ ਮੁੱਢ ਬੰਨ੍ਹਿਆ ਹੋਇਆ। ਇਹਨਾਂ ਸ਼ਬਦਾਂ ਨਾਲ thank you very much.
ਅੱਜ ਕਸੇਲ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਡਵੋਕੇਟ ਹਰਪ੍ਰੀਤ ਸਿੰਘ ਅਰੋੜਾ, ਇੱਥੇ ਮੈਂਬਰ ਇੰਚਾਰਜ ਹਾਂ।
ਅੱਜ ਕਸੇਲ ਸਕੂਲ ਦੇ ਵਿੱਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਕੀਤਾ ਗਿਆ, ਜਿਸ ਵਿੱਚ ਸਾਰੀ ਦੀ ਸਾਰੀ ਚੀਫ ਖਾਲਸਾ ਦੀਵਾਨ ਦੀ ਮੈਨੇਜਮੈਂਟ ਨੇ ਹਿੱਸਾ ਲਿਆ, ਖਾਸ ਕਰਕੇ ਸਾਡੇ ਪ੍ਰਧਾਨ ਸਾਹਿਬ ਡਾਕਟਰ ਨਿੱਜਰ ਜੀ। ਅਸੀਂ ਸਵੇਰੇ ਐਕਸਪੈਕਟ ਕਰ ਰਹੇ ਸੀ ਕਿ ਸਾਰੇ ਜਾਣੇ 11 ਵਜੇ ਤੱਕ ਪਹੁੰਚਣਗੇ, ਪਰ ਸਾਨੂੰ ਬੜਾ ਸਰਪ੍ਰਾਈਜ਼ ਹੋਇਆ ਕਿ ਜਦੋਂ 10:30 ਵਜੇ ਡਾਕਟਰ ਸਾਹਿਬ ਇਕੱਲੇ ਸਭ ਤੋਂ ਪਹਿਲਾਂ ਇੱਥੇ ਸਕੂਲ ਦੇ ਵਿੱਚ ਪਹੁੰਚ ਗਏ। ਸਾਰੀ ਦੀ ਸਾਰੀ ਮੈਨੇਜਮੈਂਟ ਵਿਦਿਆਰਥੀਆਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਇੱਥੇ ਪਹੁੰਚੀ। ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਰੇ ਪਿੰਡ ਵਾਸੀਆਂ ਵਾਸਤੇ, ਪੇਰੈਂਟਸ ਵਾਸਤੇ, ਟੀਚਰਸ ਵਾਸਤੇ ਤੇ ਬੱਚਿਆਂ ਨੂੰ ਅਸੀਸਾਂ ਦੇਣ ਵਾਸਤੇ ਇੱਥੇ ਆਪਣਾ ਟਾਈਮ ਕੱਢਿਆ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਕਸੇਲ ਸਕੂਲ ਦੀਆਂ ਜਿੰਨੇ ਵੀ ਮੈਰਿਟ ਹੋਲਡਰ ਸੀ, ਉਹਨਾਂ ਨੂੰ ਅਸੀਂ ਪ੍ਰਾਈਜ਼ ਡਿਸਟ੍ਰੀਬਿਊਟ ਕੀਤੇ। ਜਿਹੜੇ ਪਤਵੰਤੇ ਸੱਜਣ ਇੱਥੇ ਆਏ ਸੀ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਇੱਥੇ ਆਏ, ਉਹਨਾਂ ਸਾਰਿਆਂ ਨੂੰ ਅਸੀਂ ਸਨਮਾਨਿਤ ਕੀਤਾ ਤੇ ਆਸ ਕਰਦੇ ਹਾਂ ਕਿ ਸਾਡੇ ਸਕੂਲ ਦੇ ਜਿਹੜੀ ਸਟਰੈਂਥ ਇਸ ਸਮੇਂ ਅਪਰੋਕਸੀਮੇਟਲੀ 360 ਦੇ ਕੋਲ ਹੈ, ਆਉਣ ਵਾਲੇ ਸੈਸ਼ਨ ਦੇ ਵਿੱਚ ਇਹ 400 ਪਾਰ ਬਹੁਤ ਛੇਤੀ ਹੋਏਗੀ। ਅਸੀਂ ਪ੍ਰਿੰਸੀਪਲ ਮੈਡਮ ਤੋਂ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਤੇ ਆਪਣੇ ਸਾਰੇ ਟੀਚਰ ਸਾਹਿਬਾਨ ਦੀ, ਜਿਨ੍ਹਾਂ ਨੇ ਸਾਰਾ ਇਹਨਾਂ ਦਾ ਸਾਥ ਦਿੱਤਾ, ਭਰਪੂਰ ਸਾਥ ਦਿੱਤਾ, ਬੱਚਿਆਂ ਦੇ ਪੇਰੈਂਟਸ ਨੇ ਪੂਰਾ ਸਾਥ ਦਿੱਤਾ, ਬੱਚਿਆਂ ਨੇ ਅਣਥੱਕ ਮਿਹਨਤ ਕੀਤੀ ਤੇ ਇਹ ਜਿਹੜਾ ਸਮਾਰੋਹ ਹੋਇਆ, ਬਹੁਤ ਵਧੀਆ ਤਰੀਕੇ ਨਾਲ ਨੇਪਰੇ ਚੜ੍ਹਿਆ।
ਸਰ, ਮੈਨੇਜਮੈਂਟ ਦੇ ਵੱਲੋਂ ਜੋ ਬੱਚਿਆਂ ਵੱਲੋਂ ਪਰਫਾਰਮੈਂਸਸ ਕੀਤੀਆਂ ਗਈਆਂ, ਉਹਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਕੁਝ ਵਰਡਸ ਜੋ ਬੱਚਿਆਂ ਲਈ ਤੁਸੀਂ ਕਹਿਣਾ ਚਾਹੋ?
ਬੱਚਿਆਂ ਨੇ ਬਹੁਤ ਮਿਹਨਤ ਦੇ ਨਾਲ ਸਾਰਾ ਪ੍ਰੋਗਰਾਮ ਤਿਆਰ ਕੀਤਾ। ਕੁਝ ਪਰਫਾਰਮੈਂਸਸ ਐਸੀਆਂ ਸਨ ਜਿਹਦੇ ਵਿੱਚ ਚੀਫ ਖਾਲਸਾ ਦੀਵਾਨ ਦੀ ਸਮੁੱਚੀ ਮੈਨੇਜਮੈਂਟ ਨੇ ਬਹੁਤ ਤਾਰੀਫ ਕੀਤੀ, ਖਾਸ ਕਰਕੇ ਵਿਦਿਆਰਥੀਆਂ ਦੀ, ਉਹਨਾਂ ਦੇ ਟੀਚਰਸ ਦੀ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਉਹਨਾਂ ਨੂੰ ਇਸ ਕਾਬਲ ਬਣਾਇਆ ਕਿ ਉਹ ਸਟੇਜ 'ਤੇ ਆ ਕੇ ਆਪਣਾ ਜਿਹੜਾ ਹੁਨਰ ਪੇਸ਼ ਕਰ ਸਕਣ। ਇਹਦੇ ਨਾਲ ਬੱਚੇ ਦੀ ਓਵਰਆਲ ਡਿਵੈਲਪਮੈਂਟ ਹੁੰਦੀ ਹੈ। ਸਟੱਡੀ ਇੱਕ ਅਲੱਗ ਚੀਜ਼ ਹੈ, ਸਟੱਡੀ ਦੇ ਨਾਲ ਨਾਲ ਪਰਫੋਰਮੈਂਸ, ਉਹਦੀ ਐਕਸਟਰਾ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਸ਼ਨ, ਇਹ ਸਾਰਾ ਕੁਝ ਮੈਟਰ ਕਰਦਾ ਬੱਚੇ ਦੀ ਓਵਰਆਲ ਡਿਵੈਲਪਮੈਂਟ ਵਾਸਤੇ।
ਸਰ, ਟੀਚਰਸ ਤੇ ਪ੍ਰਿੰਸੀਪਲ ਮੈਮ ਲਈ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਟੀਚਰਸ ਤੇ ਪ੍ਰਿੰਸੀਪਲ ਮੈਡਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਸਾਡੇ ਸਾਰਿਆਂ ਦੀ, ਸਾਡੀ ਮੈਨੇਜਮੈਂਟ ਦੀ ਇੱਥੇ ਮੇਰੇ ਸਾਥੀ ਜਿਹੜੇ ਮੈਂਬਰ ਸਾਹਿਬਾਨ ਨੇ, ਢਿੰਗਰਾ ਜੀ, ਤੇ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਇੱਛਾਵਾਂ ਪ੍ਰਿੰਸੀਪਲ ਮੈਡਮ ਨੂੰ ਤੇ ਸਾਰੇ ਸਟਾਫ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਉਹ ਪੇਸ਼ ਕੀਤਾ। ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਕਸੇਲ ਪਿੰਡ ਦੀਆਂ ਵੱਧ ਤੋਂ ਵੱਧ ਜਿਹੜੀਆਂ ਮੈਰਿਟਸ ਹੋਰ ਆਉਣਗੀਆਂ ਤੇ ਬੱਚਿਆਂ ਵਾਸਤੇ ਟੀਚਰਸ ਹੋਰ ਜ਼ਿਆਦਾ ਮਿਹਨਤ ਕਰਨਗੇ।
ਅੱਜ ਸ੍ਰੀ ਹਰਿਕ੍ਰਿਸ਼ਨ ਸਕੂਲ ਕਸੇਲ ਦਾ ਸਾਲਾਨਾ ਇਨਾਮ ਵੰਡ ਸਮਾਰੋਹ ਸੀ ਤੇ ਬੱਚਿਆਂ ਨੇ ਉਹਦੇ ਵਿੱਚ ਕਲਚਰਲ ਪ੍ਰੋਗਰਾਮ ਵੀ ਪੇਸ਼ ਕੀਤਾ। ਬਹੁਤ ਟੱਚਿੰਗ ਸੀ, ਬੜੀ ਮਿਹਨਤ ਕੀਤੀ ਬੱਚਿਆਂ ਨੇ। ਸਾਰਿਆਂ ਨੇ ਹੀ ਸਲਾਹਿਆ, ਆਏ ਹੋਏ ਜਿਹੜੇ ਪਿੰਡ ਦੇ ਸੰਗਤ ਸੀ, ਮਾਪੇ ਸਨ ਔਰ ਮੈਨੇਜਮੈਂਟ ਸੀ, ਸਭ ਨੇ ਉਹਨਾਂ ਨੂੰ ਤਾਰੀਫ ਕੀਤੀ ਹੈ ਔਰ ਪ੍ਰਿੰਸੀਪਲ ਮੈਡਮ ਦਾ ਤੇ ਸਟਾਫ ਦਾ ਸਾਰੇ ਦਾ ਬਹੁਤ ਇਹਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਫੰਕਸ਼ਨ ਨੂੰ ਕਾਮਯਾਬ ਕਰਨ ਦੇ ਲਈ ਦਿਨ ਰਾਤ ਤਰੱਕੀ ਕੀਤੀ, ਦਿਨ ਰਾਤ ਮਿਹਨਤ ਕੀਤੀ ਹੈ ਔਰ ਉਮੀਦ ਹੈ ਕਿ ਸਕੂਲ ਇਸ ਤੋਂ ਵੀ ਹੋਰ ਅੱਗੇ ਵਧੇਗਾ, ਅਗਲੇ ਸਾਲਾਂ ਵਿੱਚ ਇਹਦੇ ਰਿਜ਼ਲਟਸ ਨਜ਼ਰ ਆਉਣਗੇ।
ਅੱਜ ਮੇਰੇ ਸਕੂਲ 'ਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸੀਗਾ ਔਰ ਉਹਦੇ 'ਚ ਸਾਡੇ ਪ੍ਰਧਾਨ ਸਰ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜਿਹੜੇ ਨੇ, ਉਹ ਇਨ ਟਾਈਮ 10:30 ਵਜੇ ਹੀ ਪਹਿਲਾਂ ਆਏ। ਉਹਨਾਂ ਨੇ ਆ ਕੇ ਸਾਰੇ ਸਕੂਲ ਵਿਜ਼ਿਟ ਕੀਤਾ ਔਰ ਸਾਡੀਆਂ ਜਿੰਨੀਆਂ ਵੀ ਪ੍ਰੋਬਲਮ ਸੀਗੀਆਂ ਉਹਨਾਂ ਨੂੰ ਸੁਣਿਆ ਔਰ ਉਹਨਾਂ ਦਾ ਮੌਕੇ 'ਤੇ ਹੀ ਸਾਰਾ ਹੱਲ ਕੀਤਾ। ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ ਕਿ ਅਸੀਂ ਉੱਪਰ ਫੋਰ ਰੂਮਸ ਜਿਹੜੇ ਨੇ ਔਰ ਵਾਸ਼ਰੂਮਸ ਜਿਹੜੇ ਨੇ ਨਵੇਂ, ਉਹਨਾਂ ਨੂੰ ਤਿਆਰ ਕਰਵਾਵਾਂਗੇ ਔਰ ਬਿਲਡਿੰਗ ਦੀ ਜਿੱਥੋਂ ਜਿੱਥੋਂ ਵੀ ਕੋਈ ਵੀ ਰਿਪੇਅਰ ਜਾਂ ਕੋਈ ਟਾਇਲ ਵਰਕ ਜਿਹੜਾ ਉਹ ਪੈਂਡਿੰਗ ਹੈਗਾ ਤੇ ਉਹ ਅਸੀਂ ਉਹਨੂੰ ਕੰਪਲੀਟ ਕਰਾਵਾਂਗੇ। ਔਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਸਰਦਾਰ ਸੰਤੋਖ ਸਿੰਘ ਜੀ ਸੇਠੀ, ਆਵਰ ਵਾਈਸ ਪ੍ਰੈਜ਼ੀਡੈਂਟ, ਸਰਦਾਰ ਕੁਲਜੀਤ ਸਿੰਘ ਜੀ ਸਾਹਨੀ, ਰੈਜ਼ੀਡੈਂਟ ਪ੍ਰੈਜ਼ੀਡੈਂਟ, ਸਰਦਾਰ ਸਵਿੰਦਰ ਸਿੰਘ ਜੀ ਕੱਥੂ ਨੰਗਲ, ਆਨਰਰੀ ਸੈਕਟਰੀ, ਸਰਦਾਰ ਜਸਪਾਲ ਸਿੰਘ ਜੀ ਢਿੱਲੋਂ, ਐਡੀਸ਼ਨਲ ਆਨਰਰੀ ਸੈਕਟਰੀ, ਸਰਦਾਰ ਸੁਖਜਿੰਦਰ ਸਿੰਘ ਜੀ ਪ੍ਰਿੰਸ, ਐਡੀਸ਼ਨਲ ਆਨਰਰੀ ਸੈਕਟਰੀ, ਸਰਦਾਰ ਮਨਜੀਤ ਸਿੰਘ ਜੀ ਢਿੱਲੋਂ, ਮੈਂਬਰ ਇੰਚਾਰਜ ਸੁਰ ਸਿੰਘ ਸਕੂਲ, ਸਰਦਾਰ ਜਗਜੀਤ ਸਿੰਘ ਜੀ ਵਾਲੀਆ, ਮੈਂਬਰ ਇੰਚਾਰਜ ਚੌਂਕ ਪ੍ਰਾਗਦਾ ਸਕੂਲ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਸਾਰਿਆਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਜਿਹੜਾ ਉਹ ਕੱਢਿਆ ਔਰ ਸਾਰਾ ਫੰਕਸ਼ਨ ਜਿਹੜਾ ਵਾ ਉਹਨੂੰ ਇੰਜੋਏ ਕੀਤਾ ਔਰ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ, ਉਹਨਾਂ ਨੂੰ ਅਸੀਸਾਂ ਦਿੱਤੀਆਂ ਕਿ ਉਹ ਹੋਰ ਤਰੱਕੀ ਕਰਨ। ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਇਹ ਫੰਕਸ਼ਨਸ ਬਹੁਤ ਜ਼ਰੂਰੀ ਹੁੰਦੇ ਆ। ਉਹ ਕਲਚਰਲ ਐਕਟੀਵਿਟੀ ਦੇ ਨਾਲ ਜੁੜੇ ਰਹਿਣ ਤੇ ਉਹ ਐਕਟਿਵ ਰਹਿੰਦੇ ਨੇ ਸਟੱਡੀ ਦੇ ਨਾਲ ਨਾਲ। ਔਰ ਮੇਰੇ ਸਟਾਫ ਨੇ ਬਹੁਤ ਮਿਹਨਤ ਕੀਤੀ 10 ਦਿਨ ਤੋਂ ਤਕਰੀਬਨ, ਕਿਉਂਕਿ ਅਸੀਂ ਪਹਿਲੇ ਵੀ ਇਸ ਫੰਕਸ਼ਨ ਦੀ ਤਿਆਰੀ ਕਰਵਾ ਰਹੇ ਸੀਗੇ, ਲੇਕਿਨ ਐਨੂਅਲ ਡੇਜ਼, ਐਨੂਅਲ ਜਿਹੜੇ ਐਗਜ਼ਾਮ ਨੇ ਉਹਨਾਂ ਦੇ ਕਰਕੇ ਅਸੀਂ ਉਹ ਫੰਕਸ਼ਨ ਉਦੋਂ ਨਹੀਂ ਕਰਵਾ ਸਕੇ। ਤੇ ਹੁਣ ਅਸੀਂ ਕਰਵਾਇਆ ਤੇ ਇਹਦੇ ਵਾਸਤੇ ਉਹਨਾਂ ਨੇ ਸਿਰਫ ਹਫਤਾ 10 ਦਿਨ ਦੇ ਵਿੱਚ ਸਾਰੀ ਤਿਆਰੀ ਕੀਤੀ ਹੈ। ਤੇ ਮੈਨੂੰ ਬਹੁਤ ਖੁਸ਼ੀ ਹੈਗੀ ਹੈ ਕਿ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਉਹਨਾਂ ਨੂੰ। ਔਰ ਇਹ ਫੰਕਸ਼ਨਸ ਬਹੁਤ ਜ਼ਰੂਰੀ ਹੁੰਦੇ ਨੇ, ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਮੈਸੇਜ ਹੈਗਾ ਕਿ ਸਾਡੇ ਬੱਚੇ ਕੀ ਕੁਝ ਕਰ ਸਕਦੇ, ਉਹ ਪੇਰੈਂਟਸ ਤੱਕ ਜਾਂਦਾ। ਪੇਰੈਂਟਸ ਬਹੁਤ ਕੋਆਪਰੇਟਿਵ ਨੇ ਔਰ I hope ਕਿ ਸਾਡੇ ਸਕੂਲ ਦੀ ਜਿਹੜੀ ਸਟਰੈਂਥ ਹੈਗੀ ਆ, ਉਹ ਬਹੁਤ ਜ਼ਿਆਦਾ ਇਹਦੇ 'ਤੇ ਡਿਪੈਂਡ ਕਰਦੀ ਸੀ ਔਰ ਇਨਕਰੀਜ਼ ਹੋਏਗੀ ਜ਼ਰੂਰ।